ਲਓ ਜੀ, ਆਪਣਾ ਜਿਹੜਾ ਪਿਆਜ਼ਾਂ ਵਾਲਾ ਸਿਸਟਮ ਸੀ, ਕੰਮ ਸੀ ਪਿਆਜ਼ਾਂ ਦਾ, ਉਹ ਤਕਰੀਬਨ ਕੰਪਲੀਟ ਹੋ ਗਿਆ। ਸਿਰਫ ਸਵੇਰ ਦਾ 20 ਕੁ ਮਿੰਟ ਦਾ ਕੰਮ ਰਹਿ ਗਿਆ, ਕਿਉਂਕਿ ਹੁਣ ਸ਼ਾਮ ਹੋ ਗਈ ਸੀ, ਬੁੜੀਆਂ ਨੂੰ ਵੀ ਕੰਮ ਹੁੰਦੇ ਨੇ ਜਿਹੜੀਆਂ ਵਿਚਾਰੀਆਂ ਲਾਉਂਦੇ ਸੀ, ਤੇ ਉਹ ਚਲ ਗਈਆਂ। ਤੇ ਹੁਣ ਅਸੀਂ ਮੈਰਕ ਵਾਲਾ ਕਰਦੇ ਹਾਂ ਸਪਰੇਅ ਸਟੰਪ ਦੀ। ਸਟੰਪ ਕਰ ਰਹੇ ਹਾਂ ਤਾਂ ਕਿ ਕਿਉਂਕਿ ਇਹਨਾਂ ਦੀ ਜਿਹੜੀ ਗੁਡਾਈ ਆ ਬੈੱਡਾਂ ਕਰਕੇ ਥੋੜ੍ਹੀ ਜਿਹੀ ਔਖੀ ਹੋਣੀ ਆ, ਹੋ ਤਾਂ ਜਾਣੀ ਆ, ਪਰ ਫਿਰ ਲੋੜ ਨਹੀਂ ਪੈਣੀ ਹੈਗੀ। ਜਿੱਥੋਂ ਲੈ ਕੇ ਆਉਂਦੇ ਸੀ ਪਿਆਜ਼, ਉਹਨਾਂ ਨੇ ਵੀ ਕਿਹਾ ਵੀ ਸਟੰਪ ਕਰ ਦਿਓ, ਤੇ ਆਪਾਂ ਨੂੰ ਵੀ ਪਤਾ ਹੀ ਆ ਵੀ ਸਟੰਪ ਕਰਕੇ ਵੀ ਜਿਹੜਾ ਇਹ ਆਪਣਾ ਘਾਹ ਹੈ, ਘਾਹ ਨਹੀਂ ਹੋਣਾ। ਤੇ ਉਸ ਦੇ ਕਰਕੇ ਆਪਾਂ ਘਾਹ ਤੋਂ ਡਰਦੇ ਮਾਰੇ ਸਟੰਪ ਕਰਦੇ ਹਾਂ। ਫਿਰ ਥੋੜ੍ਹੀ ਜਿਹੀ ਗੁੱਡਣ ਦੀ ਪ੍ਰੋਬਲਮ ਨਹੀਂ ਆਉਣੀ, ਕਿਉਂਕਿ ਬੈੱਡ 'ਤੇ ਤਾਂ ਉੱਦਾਂ ਹੀ ਵਧੀਆ ਪਲਾਈ ਹੋ ਜਾਂਦੀ ਆ, ਲੋੜ ਵੀ ਨਹੀਂ ਪੈਂਦੀ ਛੇਤੀ, ਕਿਉਂਕਿ ਗਰੋਥ ਵਧੀਆ ਹੁੰਦੀ ਹੈ ਇਹਦੀ। ਪਾਣੀ ਨਹੀਂ ਆਪਾਂ ਉੱਪਰ ਚੜ੍ਹਨਾ, ਪਾਣੀ ਸਿਰਫ ਥੱਲੇ ਥੱਲੇ ਨਾਰਮਲੀ ਪਾਣੀ ਦੇਣਾ ਤਾਂ ਕਿ ਸਲਾਬ ਜਿਹੀ ਆ ਸਕੇ। ਤੇ ਜਿੱਦਾਂ ਆਪਾਂ ਆਲੂ ਨੂੰ ਪਾਣੀ ਦਿੰਦੇ ਹੁੰਦੇ ਹਾਂ ਪਹਿਲਾਂ, ਬਸ ਉਹੀ ਚੀਜ਼ ਰੱਖਣੀ ਆ ਉਨੀ ਕੁ, ਕੋਈ ਜ਼ਿਆਦਾ ਨਹੀਂ ਆਪਾਂ ਰੱਖਣਾ, ਸਿਰਫ ਨਾਰਮਲ ਜਿਹੀ ਪਲਾਈ ਜਿਹੀ ਰੱਖਣੀ ਆ। ਤੇ ਬਾਕੀ ਇਹਦੀ ਵਧੀਆ ਗਰੋਥ ਹੋ ਜਾਣੀ ਆ ਪਿਆਜ਼ ਦੀ, ਜਿੰਨਾ ਕੁ ਆਪਾਂ ਆਹ ਪਾਣੀ ਘੱਟ ਲਾਵਾਂਗੇ, ਕਿਉਂਕਿ ਪਿਆਜ਼ ਜਿਹੜਾ ਉੱਪਰ ਆ ਬੈੱਡ ਆ, ਬੈੱਡ ਦੇ ਉੱਤੇ ਪਲਾਈ ਹੁੰਦੀ ਆ ਤਕਰੀਬਨ। ਤੇ ਆਹ ਦੇਖੋ ਵੀ ਜਿਹੜਾ ਆਹ ਨਾਖਾਂ ਵਾਲਾ ਪਾਸਾ, ਇਹਦੇ ਵਿੱਚੋਂ ਰਹਿੰਦੇ ਨੇ ਥੋੜ੍ਹੇ ਜਿਹੇ ਆਪਣੇ, ਬਸ ਤਕਰੀਬਨ 20 ਮਿੰਟ ਜਾਂ ਅੱਧਾ ਘੰਟੇ ਦਾ ਕੰਮ ਰਹਿੰਦਾ ਟੋਟਲੀ। ਤੇ ਸਵੇਰੇ ਬੀਬੀਆਂ ਕਹਿੰਦੀਆਂ ਭਾਈ ਅਸੀਂ ਆ ਕੇ ਸਵੇਰੇ ਫੇਰ ਕੱਢ ਲਾਂਗੇ। ਫਿਰ ਆਪਾਂ ਇਹਨੂੰ ਕੱਲ੍ਹ ਨੂੰ ਜਾਂ ਪਰਸੋਂ ਨੂੰ ਜਿਹੜਾ ਪਾਣੀ ਵਾਲਾ ਸਿਸਟਮ ਆ, ਪਾਣੀ ਆਪਾਂ ਲਾ ਦਾਂਗੇ ਥੱਲੇ ਥੱਲੇ। ਤੇ ਉੱਦਾਂ ਦਾ ਦੇਖਦੇ ਹਾਂ ਵੀ ਅੱਜ ਚੌਥਾ ਦਿਨ ਹੋ ਗਿਆ ਇਹਨੂੰ ਲਾਉਂਦੇ ਨੂੰ, ਜਿਹੜੇ ਆਹ ਨੇ ਇਹ ਚੌਥੇ ਦਿਨ ਦੇ ਨੇ ਅੱਜ ਇਹ। ਸਾਨੂੰ ਡਰ ਆ ਵੀ ਕਿਤੇ ਸੁੱਕਣ ਨਾ ਲੱਗ ਜਾਣ, ਤੇ ਵਿੱਚ ਉੱਦਾਂ ਕਹਿੰਦੇ ਵੀ ਨਹੀਂ ਸੁੱਕਦੇ ਨਹੀਂ ਹੁੰਦੇ ਇਹ, ਵੀ ਕੋਈ ਗੱਲ ਨਹੀਂ ਤੁਸੀਂ ਨਾ ਲਾਇਓ ਪਾਣੀ ਦੇ 4-5 ਦਿਨ ਲੰਘਾ ਸਕਦੇ ਹੋ। ਤੇ ਹੁਣ ਆਪਾਂ ਜ਼ਿਆਦਾ ਨਹੀਂ ਲੰਘਾਉਂਦੇ ਹੈਗੇ, ਆਪਾਂ ਐਡਾ ਰਿਸਕ ਨਹੀਂ ਲੈਂਦੇ, ਕਿਉਂਕਿ ਆਪਾਂ ਇੰਨਾ ਕੰਮ ਕਰਕੇ ਵੀ ਆਪਾਂ ਜੇ ਪਾਣੀ ਕਿੰਨਾ ਸੁਕਾ ਦਈਏ ਤਾਂ ਪ੍ਰੋਬਲਮ ਆ ਸਕਦੀ ਆ। ਬਾਕੀ ਤੁਸੀਂ ਆਪੋ ਆਪਣੀ ਆ ਜਿਹਨਾਂ ਨੂੰ ਤਜਰਬਾ ਹੈਗਾ ਉਹ ਰਾਇ ਦਿਆ ਕਰੋ ਸਾਨੂੰ, ਜ਼ਰੂਰ ਕਮੈਂਟ ਕਰਿਆ ਕਰੋ ਵੀ ਕਿੱਦਾਂ ਕਿੰਨਾ ਕੁ ਚਾਹੀਦਾ। ਤੇ ਬਾਕੀ ਆਪਣਾ ਪਿਆਜ਼ ਤਾਂ ਬਹੁਤ ਲੱਗ ਗਿਆ ਆਪਣੇ ਕੋਲੇ, ਕਾਫੀ ਸੀ, ਤੇ ਕੁਛ ਮਾੜਾ ਮੋਟਾ ਬਚੂਗਾ ਜੇ ਬਚਿਆ, ਤੇ ਉਹ ਵੀ ਆਪਣਾ ਕੰਪਲੀਟ ਹੋ ਜਾਣਾ। ਬਾਕੀ ਤੁਹਾਨੂੰ ਪਾਣੀ ਦੀ ਵੀਡੀਓ ਜ਼ਰੂਰ ਦਿਖਾਵਾਂਗੇ। ਤੇ ਆ ਦੇਖੋ ਵੀ ਇੱਥੋਂ ਆਹ ਤੁਹਾਨੂੰ ਦਿਸਦਾ ਹੋਣਾ ਵੀ ਉਹ ਜਿਹੜਾ ਅੱਗੇ ਘਰ ਆ, ਤੇ ਉੱਥੇ ਤੱਕ ਆਪਣੇ ਪਿਆਜ਼ ਲਾਏ ਹੋਏ ਨੇ ਇਹ ਤਕਰੀਬਨ। ਸਾਰੇ 'ਚ ਪਿਆਜ਼ ਹੋ ਗਏ, ਨਾਖਾਂ ਦੇ ਵਿੱਚ ਪਿਆਜ਼ ਹੋ ਗਏ, ਕੁਛ ਆਲੂ ਹੋ ਗਏ ਆਪਣੇ ਇੱਧਰ। ਬਾਕੀ ਬਲੌਗ ਦੇਖਣ ਲਈ, ਸਾਥ ਦੇਣ ਲਈ ਧੰਨਵਾਦ ਜੀ, ਮਿਹਰਬਾਨੀ, ਸ਼ੁਕਰੀਆ। ਮਿਲਦੇ ਹਾਂ ਅਗਲੀ ਨਵੀਂ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ।